ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Majhe Vale Vlogs ਵਿੱਚ। ਆਸ ਕਰਦੀ ਕਿ ਸਾਰੇ ਭੈਣ ਭਰਾ ਠੀਕ ਹੋਗੇ, ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆ, ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਰਦੇ ਹਾਂ ਪਿਆਰੇ ਜਿਹੇ ਕਮੈਂਟਾਂ ਦੇ ਨਾਲ ਸ਼ੁਰੂਆਤ। ਸਾਡਾ ਅੱਜ ਦਾ ਕਮੈਂਟ ਸੀ ਸਾਡੀ ਭੈਣ ਰੁਪਿੰਦਰ ਕੌਰ ਵੱਲੋਂ, ਜਿਹੜੇ ਕਿ ਮੁੱਲਾਂਪੁਰ ਲੁਧਿਆਣੇ ਤੋਂ ਆ। ਤੇ ਭੈਣ ਹੋਣੀ ਕਹਿੰਦੇ ਆ ਕਿ ਸਾਨੂੰ ਕੋਈ ਇੱਕ ਕਰੀਮ ਦੱਸੋ ਜਿਹਦੇ ਨਾਲ ਸਾਡਾ ਚਿਹਰਾ ਜਿਹੜਾ ਬਿਲਕੁਲ ਫਰਕ ਪੈ ਜਾਏ। ਤੇ ਭੈਣੇ, ਜਿਹੜੀਆਂ ਵੀ ਅਸੀਂ ਰੈਮੇਡੀਜ਼ ਦੱਸਦੇ ਆ, ਉਹਨਾਂ ਦੇ ਵਿੱਚੋਂ ਜਿਹੜੀ ਤੁਹਾਨੂੰ ਇੱਕ ਵਧੀਆ ਲੱਗਦੀ ਆ, ਜਿਹਦੇ ਨਾਲ ਤੁਹਾਨੂੰ ਲੱਗਦਾ ਕਿ ਸਾਨੂੰ ਫਰਕ ਆ, ਜਿਹੜੀ ਤੁਹਾਨੂੰ ਈਜ਼ੀ ਲੱਗਦੀ, ਤੁਸੀਂ ਉਹੀ ਰੈਮੇਡੀ ਜਿਹੜੀ ਆ ਆਪਣੇ ਚਿਹਰੇ ਤੇ ਇਸਤੇਮਾਲ ਕਰ ਸਕਦੇ ਆ। ਤੋ ਇਹ ਸੀ ਸਾਡਾ ਅੱਜ ਦਾ ਪਿਆਰਾ ਜਿਹਾ ਕਮੈਂਟ। ਤੇ ਸਾਡਾ ਦੂਸਰਾ ਕਮੈਂਟ ਸੀ ਸਾਡੀ ਭੈਣ ਕੋਮਲ ਮਾਨ ਵੱਲੋਂ, ਤੇ ਇਹ ਕਹਿੰਦੇ ਆ ਕਿ ਆਈਬ੍ਰੋ ਦੀ ਗਰੋਥ ਕਿਸ ਤਰ੍ਹਾਂ ਵੱਧ ਸਕਦੀ ਆ। ਤੇ ਭੈਣ, ਆਈਬ੍ਰੋ ਦੀ ਜਿਹੜੀ ਗਰੋਥ ਹੁੰਦੀ ਆ, ਉਹਨੂੰ ਵਧਾਉਣ ਵਾਸਤੇ ਤੁਸੀਂ ਰਾਤ ਨੂੰ ਸੌਂਦੇ ਸਮੇਂ ਰੋਜ਼ ਜਾਂ ਤੇ ਸਰ੍ਹੋਂ ਦਾ ਤੇਲ ਜਾਂ ਫਿਰ ਨਾਰੀਅਲ ਦਾ ਤੇਲ, ਦੋਵੇਂ ਤੇਲਾਂ ਵਿੱਚੋਂ ਕੋਈ ਇੱਕ ਤੇਲ ਜਿਹੜਾ ਵਾ ਆਪਣੇ ਆਈਬ੍ਰੋ ਤੇ ਲਗਾ ਕੇ ਸੌਂ ਜਾਇਆ ਕਰੋ। ਸਵੇਰੇ ਉੱਠ ਕੇ ਮੂੰਹ ਧੋ ਲਿਆ ਕਰੋ, ਕਿਉਂਕਿ ਵਾਲਾਂ ਦੇ ਵਿੱਚ ਤੇਲ ਲਗਾਉਣ ਨਾਲ ਗਰੋਥ ਬਹੁਤ ਸੋਹਣੀ ਤੇ ਬੜੀ ਵਧੀਆ ਵੱਧਦੀ ਆ। ਕਿਉਂਕਿ ਬਹੁਤ ਜਣਿਆਂ ਨੂੰ ਸ਼ੌਂਕ ਹੁੰਦਾ ਕਿ ਸਾਡੇ ਆਈਬ੍ਰੋ ਜਿਹੜੇ ਆ ਮੋਟੇ ਹੋਣ ਤੇ ਕਾਲੇ ਹੋਣ, ਹਨਾ। ਤੇ ਤੁਸੀਂ ਇਹਦੇ ਲਈ ਕੋਈ ਵੀ ਤੇਲ ਇਸਤੇਮਾਲ ਕਰ ਸਕਦੇ ਆ ਦੋਵਾਂ ਤੇਲਾਂ ਦੇ ਵਿੱਚੋਂ। ਇਹ ਸੀ ਸਾਡੇ ਪਿਆਰੇ ਪਿਆਰੇ ਕਮੈਂਟ। ਤੇ ਲਓ ਜੀ, ਅੱਜ ਮੈਂ ਤੁਹਾਡੇ ਲਈ ਜਿਹੜੀ ਰੈਮੇਡੀ ਲੈ ਕੇ ਆਈ ਹਾਂ, ਉਹਦੇ ਵਾਸਤੇ ਆਪਾਂ ਕੀ ਕੀ ਚੀਜ਼ਾਂ ਲਈਆਂ। ਸਭ ਤੋਂ ਪਹਿਲਾਂ ਤੇ ਆਪਾਂ ਲਿਆ ਵਾ ਇੱਥੇ ਅਨਾਰ ਦਾ ਰਸ। ਅਨਾਰ ਦਾ ਰਸ ਆਪਾਂ ਜਿਹੜਾ ਜਦੋਂ ਅਨਾਰ ਨੂੰ ਆਪਾਂ ਕੱਟਣਾ, ਉਸ ਤਰ੍ਹਾਂ ਵੀ ਕੱਢ ਸਕਦੇ ਹਾਂ, ਬੜੇ ਆਰਾਮ ਨਾਲ ਨਿਕਲ ਜਾਂਦਾ, ਨਹੀਂ ਤੇ ਆਪਾਂ ਮਿਕਸੀ 'ਚ ਵਿੱਚ ਵੀ ਦਾਣਿਆਂ ਨੂੰ ਪੀਹ ਕੇ ਰਸ ਕੱਢ ਸਕਦੇ ਹਾਂ। ਇੱਕ ਚਮਚ ਆਪਾਂ ਇੱਥੇ ਅਨਾਰ ਦਾ ਰਸ ਲੈ ਲਿਆ ਤੇ ਇੱਕ ਹੀ ਚਮਚ ਆਪਾਂ ਇੱਥੇ ਦਹੀਂ ਲਿਆ ਵਾ, ਠੀਕ ਹੈ। ਇਹ ਵਾਲੀ ਜਿਹੜੀ ਰੈਮੇਡੀ ਆਪਾਂ ਬਣਾਉਂਦੇ, ਇਹਦੇ ਨਾਲ ਚਿਹਰੇ ਤੇ ਇੱਕ ਤੇ ਬੜਾ ਸੋਹਣਾ ਨਿਖਾਰ ਆਉਂਦਾ, ਦੂਸਰੇ ਚਿਹਰੇ ਤੇ ਕਿਸੇ ਵੀ ਤਰ੍ਹਾਂ ਦੇ ਦਾਗ ਜਿਹੜੇ ਹੁੰਦੇ ਉਹ ਖਤਮ ਹੋ ਜਾਂਦੇ ਆ। ਔਰ ਤੀਸਰਾ ਇਹਦੇ ਨਾਲ ਨਾ ਚਿਹਰਾ ਜਿਹੜਾ ਨਾ ਤੁਹਾਡਾ ਜਿੱਦਾਂ ਢਿਲਕਦਾ ਨਹੀਂ ਆ, ਮਤਲਬ ਸਕਿਨ ਜਿਹੜੀ ਟਾਈਟ ਹੁੰਦੀ ਆ, ਔਰ ਤੁਹਾਡੀਆਂ ਚਿਹਰੇ ਦੀਆਂ ਝੁਰੜੀਆਂ ਵੀ ਇਹਦੇ ਨਾਲ ਬਹੁਤ ਖਤਮ ਹੁੰਦੀਆਂ। ਇੱਥੇ ਆਪਾਂ ਅੱਧਾ ਚਮਚ ਜਿਹੜਾ ਛੋਟੀ ਚਮਚ ਲਈ ਆ, ਉਹ ਆਪਾਂ ਲਈ ਆ ਵੇਸਣ ਦੀ, ਠੀਕ ਹੈ, ਜਿਹਨੂੰ ਆਪਾਂ ਟੀਸਪੂਨ ਕਹਿੰਦੇ ਆ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਥੋੜ੍ਹੀ ਜਿਹੀ ਫਟਕੜੀ। ਥੋੜ੍ਹੀ ਜਿਹੀ ਜਿਹੜੀ ਫਟਕੜੀ ਉਹਨੂੰ ਆਪਾਂ ਹੱਥ ਨਾਲ ਪਾਉਣਾ ਵਾ, ਉਹਨੂੰ ਆਪਾਂ ਚਮਚ ਨਾਲ ਨਹੀਂ ਪਾਉਣਾ। ਇੱਥੇ ਮੈਂ ਦੋ ਚੁਟਕੀਆਂ ਜਿਹੜੀਆਂ ਇਹਦੇ ਵਿੱਚ ਫਟਕੜੀ ਦੀਆਂ ਪਾਉਂਗੀ। ਮੇਰੇ ਕੋਲ ਇੱਥੇ ਪੀਸੀ ਹੋਈ ਫਟਕੜੀ ਹੈ, ਤੁਹਾਡੇ ਕੋਲ ਅਗਰ ਮੋਟੀ ਫਟਕੜੀ ਤਾਂ ਤੁਸੀਂ ਉਹਨੂੰ ਇਹਦੇ ਵਿੱਚ ਘੁਮਾ ਕੇ ਬਾਹਰ ਕੱਢ ਸਕਦੇ ਆ। ਇੱਥੇ ਆਪਾਂ ਇਹਨੂੰ ਚੰਗੀ ਤਰ੍ਹਾਂ ਹੁਣ ਮਿਕਸ ਕਰ ਲਾਂਗੇ। ਮਿਕਸ ਕਰਨ ਤੋਂ ਬਾਅਦ ਆਪਾਂ ਇਹਨੂੰ ਆਪਣੇ ਚਿਹਰੇ ਤੇ ਲਗਾਉਣਾ ਵਾ। ਹਮੇਸ਼ਾ ਦੀ ਤਰ੍ਹਾਂ ਆਪਾਂ ਚਿਹਰੇ ਨੂੰ ਜਿਹੜਾ ਵਾ ਸਾਦੇ ਪਾਣੀ ਨਾਲ ਧੋ ਲੈਣਾ ਵਾ। ਸਾਦੇ ਪਾਣੀ ਨਾਲ ਧੋਣ ਤੋਂ ਬਾਅਦ ਆਪਾਂ ਚਿਹਰੇ ਨੂੰ ਜਿਹੜਾ ਵਾ ਹਲਕਾ ਹਲਕਾ ਗਿੱਲਾ ਰਵੇ, ਜ਼ਿਆਦਾ ਜਿਹੜਾ ਆਪਾਂ ਡਰਾਈ ਨਹੀਂ ਕਰਨਾ। ਔਰ ਬਹੁਤ ਜਣਿਆਂ ਦਾ ਕਹਿਣਾ ਹੁੰਦਾ ਵਾ ਕਿ ਵੇਸਣ ਲਗਾਉਣ ਨਾਲ ਉਹਨਾਂ ਦਾ ਚਿਹਰਾ ਅਗਰ ਡਰਾਈ ਆ ਤੇ ਡਰਾਈ ਹੋ ਜਾਂਦਾ। ਅਗਰ ਤੁਹਾਡਾ ਚਿਹਰਾ ਪਹਿਲਾਂ ਤੋਂ ਹੀ ਡਰਾਈ ਆ ਤੇ ਤੁਸੀਂ ਇਹਦੇ ਵਿੱਚ ਦੋ ਤੋਂ ਤਿੰਨ ਬੂੰਦਾਂ ਜਿਹੜਾ ਵਾ ਜਾਂ ਤੇ ਨਾਰੀਅਲ ਦਾ ਤੇਲ ਪਾ ਲਓ ਜਾਂ ਥੋੜ੍ਹੀ ਜਿਹੀ ਵਿੱਚ ਮਲਾਈ ਪਾ ਲਓ। ਇਹ ਵਾਲਾ ਪੈਕ ਜਿਹੜਾ ਤੁਸੀਂ ਲਗਾਉਣਾ ਵਾ ਕੋਈ 15 ਤੋਂ 20 ਮਿੰਟ, 15 ਤੋਂ 20 ਮਿੰਟ ਇਹ ਵਾਲਾ ਪੈਕ ਲਗਾਉਣ ਦੇ ਨਾਲ ਚਿਹਰਾ ਇੱਕ ਤਾਂ ਤੁਹਾਡਾ ਬਿਲਕੁਲ ਟਾਈਟ ਹੋ ਜਾਂਦਾ ਵਾ, ਦੂਸਰਾ ਤੁਹਾਡੇ ਚਿਹਰੇ ਤੇ ਜਿਹੜੀਆਂ ਆਉਣ ਵਾਲੀਆਂ ਝੁਰੜੀਆਂ ਉਹ ਵੀ ਨਹੀਂ ਆਉਂਦੀਆਂ ਵਾ, ਕਿਉਂਕਿ ਇਹਦੇ ਨਾਲ ਨਾ ਸਕਿਨ ਜਿਹੜੀ ਨਾ ਬਹੁਤ ਸੋਹਣੀ ਟਾਈਟ ਹੁੰਦੀ ਆ, ਝੁਰੜੀਆਂ ਤੇ ਬਿਲਕੁਲ ਹੀ ਨਹੀਂ ਆਉਂਦੀਆਂ। ਬਹੁਤ ਜਣਿਆਂ ਦੇ ਚਿਹਰੇ ਤੇ ਜਿਹੜੀਆਂ ਘੱਟ ਉਮਰ ਦੇ ਵਿੱਚ ਝੁਰੜੀਆਂ ਆ ਜਾਂਦੀਆਂ, ਜਿਸ ਤਰ੍ਹਾਂ ਕਿ ਅੱਜ ਕੱਲ੍ਹ ਤੇ ਕਈ ਜਣੇ ਕਹਿ ਦਿੰਦੇ ਕਿ 29 ਸਾਲ ਦੀ ਉਮਰ 'ਚ ਸਾਡੇ ਚਿਹਰੇ ਤੇ ਜਿਹੜੀ ਆ ਸਕਿਨ ਜਿਹੜੀ ਬਿਲਕੁਲ ਢਿੱਲੀ ਪੈਣ ਡੈ ਪਈ ਆ। ਸੋ ਤੁਸੀਂ ਇਸ ਤਰੀਕੇ ਨਾਲ ਆਪਣੇ ਚਿਹਰੇ ਨੂੰ ਜਿਹੜਾ ਨਾ ਹਮੇਸ਼ਾ ਜਵਾਨ ਰੱਖ ਸਕਦੇ ਆ। ਇਹ ਨੈਚੁਰਲ ਚੀਜ਼ਾਂ ਵਾ ਜਿਹਦੇ ਨਾਲ ਬਹੁਤ ਫਰਕ ਪੈਂਦਾ। ਜੇ ਤੁਸੀਂ ਨੈਚੁਰਲ ਤਰੀਕੇ ਦੇ ਨਾਲ ਆਪਣੇ ਚਿਹਰੇ ਦੀ ਧਿਆਨ ਰੱਖਦੇ ਆ ਤੇ ਇਸ ਤੋਂ ਵੱਡੀ ਕੋਈ ਚੀਜ਼ ਨਹੀਂ, ਕਿਉਂਕਿ ਇਹਦੇ ਵਿੱਚ ਕੈਮੀਕਲ ਨਹੀਂ ਗੇ। ਇਹ ਚਿਹਰੇ ਨੂੰ ਸੋਹਣਾ ਹੀ ਬਣਾਉਂਦਾ ਵਾ, ਇਹ ਚਿਹਰੇ ਨੂੰ ਖਰਾਬ ਨਹੀਂ ਕਰਦਾ ਵਾ। ਸੋ ਆਪਾਂ ਜਿੰਨੇ ਵੀ ਕੈਮੀਕਲ ਵਾਲੀਆਂ ਚੀਜ਼ਾਂ ਲਾਉਂਦੇ ਹਾਂ, ਉਹਦੇ ਨਾਲ ਸਾਡੀ ਸਕਿਨ ਸੜਦੀ ਵੀ ਆ ਤੇ ਪਤਲੀ ਵੀ ਹੋ ਜਾਂਦੀ ਆ ਤੇ ਨਾਲੇ ਨੁਕਸਾਨ ਵੀ ਹੁੰਦਾ ਵਾ। ਤੇ ਇਹ ਦੇਖੋ ਜੀ, ਆਪਾਂ ਇਹ ਵਾਲਾ ਪੈਕ ਲਗਾ ਲਿਆ। ਆਪਾਂ ਹੁਣ 20 ਮਿੰਟ ਬਾਅਦ ਤੁਹਾਨੂੰ ਪੈਕ ਉਤਾਰਨ ਤੋਂ ਬਾਅਦ ਦਿਖਾਵਾਂਗੇ ਕਿਸ ਤਰ੍ਹਾਂ ਦਾ ਇਹਦਾ ਰਿਜ਼ਲਟ ਰਿਹਾ। ਦੇਖੋ ਬਈ, ਫੇਸ ਨੂੰ ਆਪਾਂ ਕਰ ਲਿਆ ਵਾ ਠੰਡੇ ਪਾਣੀ ਦੇ ਨਾਲ ਸਾਫ਼। ਉਸ ਤੋਂ ਬਾਅਦ ਆਪਾਂ ਇਹਦੇ ਤੇ ਲਗਾਵਾਂਗੇ ਦੇਸੀ ਘਿਓ ਥੋੜਾ ਜਿਹਾ ਹੱਥ ਤੇ ਲਗਾ ਕੇ ਤੇ ਇੱਕ ਮਸਾਜ ਕਰਾਂਗੇ। ਫਟਕੜੀ ਜਿਹੜੀ ਆ ਉਹ ਸਾਡੀ ਸਕਿਨ ਨੂੰ ਟਾਈਟ ਰੱਖਣ ਦੇ ਵਿੱਚ ਬਹੁਤ ਵਧੀਆ ਕੰਮ ਕਰਦੀ ਆ ਔਰ ਇਹ ਵਾਲਾ ਮਾਸਕ ਲਗਾਉਣ ਦੇ ਨਾਲ ਚਿਹਰੇ ਤੇ ਝੁਰੜੀਆਂ ਵੀ ਨਹੀਂ ਆਉਂਦੀਆਂ ਵਾ ਔਰ ਅਗਰ ਤੁਹਾਡੇ ਚਿਹਰੇ ਤੇ ਆ ਚੁੱਕੀਆਂ ਵਾ ਤੇ ਉਹ ਵੀ ਜਿਹੜੀਆਂ ਬਿਲਕੁਲ ਹੌਲੀ ਹੌਲੀ ਖਤਮ ਹੋ ਜਾਂਦੀਆਂ ਵਾ। ਔਰ ਜਿਹੜਾ ਆਪਣਾ ਦੇਸੀ ਘਿਓ ਆ, ਇਹ ਸਕਿਨ ਨੂੰ ਗਲੋ ਦੇਣ ਦੇ ਵਿੱਚ ਬੜਾ ਵਧੀਆ ਕੰਮ ਕਰਦਾ ਵਾ। ਔਰ ਇਸ ਤਰ੍ਹਾਂ ਆਪਾਂ ਇਹ ਵਾਲੀ ਜਿਹੜੀ ਆ 2 ਮਿੰਟ ਦੀ ਵਧੀਆ ਜਿਹੀ ਇੱਕ ਮਸਾਜ ਕਰ ਲੈਣੀ ਆ ਸਕਿਨ ਵਾਸਤੇ। ਔਰ ਦੂਸਰਾ, ਅਗਰ ਤੁਸੀਂ ਫਟਕੜੀ ਦਾ ਫਾਇਦਾ ਵੇਖਣਾ ਹੋਵੇ ਕਿ ਉਹ ਸਕਿਨ ਨੂੰ ਟਾਈਟ ਕਰਨ ਦੇ ਵਿੱਚ ਕਿੰਨੀ ਵਧੀਆ ਕੰਮ ਕਰਦੀ ਆ, ਤੇ ਤੁਸੀਂ ਥੋੜਾ ਜਿਹਾ ਆਪਣੇ ਨੂੰ ਦੰਦਾਂ ਤੇ ਮਾਰ ਕੇ ਦੇਖਿਓ। ਤੁਸੀਂ ਦੇਖੋ ਕਿ ਤੁਹਾਡਾ ਜਿਹੜਾ ਬੁੱਟਾਂ ਦਾ ਮਾਸ ਆ ਉਹ ਬਿਲਕੁਲ ਜਿਹੜਾ ਵਾ ਇੱਕਦਮ ਜਿਸ ਤਰ੍ਹਾਂ ਟਾਈਟ ਹੋਣ ਡੈ ਪੈਂਦਾ ਵਾ। ਇਸ ਤੋਂ ਪਤਾ ਲੱਗਦਾ ਵਾ ਕਿ ਜਿਹੜੀ ਫਟਕੜੀ ਆ ਇਹ ਸਕਿਨ ਨੂੰ ਟਾਈਟ ਕਰਨ ਦੇ ਵਿੱਚ ਬਹੁਤ ਵਧੀਆ ਕੰਮ ਕਰਦੀ ਆ ਔਰ ਚਿਹਰੇ ਤੇ ਝੁਰੜੀਆਂ ਜਿਹੜੀਆਂ ਆਉਣ ਨਹੀਂ ਦਿੰਦੀ। ਅਗਰ ਆ ਵੀ ਗਈਆਂ ਹੋਣ ਤੇ ਉਹ ਬਿਲਕੁਲ ਉਹਨਾਂ ਨੂੰ ਠੀਕ ਕਰ ਦਿੰਦੀ ਆ। ਔਰ ਇਸ ਤਰ੍ਹਾਂ ਆਪਾਂ ਚਿਹਰੇ ਤੇ ਇੱਕ ਵਧੀਆ ਜਿਹੀ ਮਸਾਜ ਕਰ ਲੈਣੀ ਆ। ਬਸ ਦੇਸੀ ਘਿਓ ਨਹੀਂ ਆ ਤੇ ਤੁਸੀਂ ਨਾਰੀਅਲ ਦਾ ਤੇਲ ਲੈ ਲਓ, ਉਹਦੇ ਨਾਲ ਵੀ ਕਰ ਸਕਦੇ ਆ। ਮੈਨੂੰ ਕਈ ਭੈਣਾਂ ਦੇ ਕਮੈਂਟ ਆਉਂਦੇ, ਜਿਹੜੀਆਂ ਭੈਣਾਂ ਕਹਿੰਦੀਆਂ ਕਿ ਦੀਦੀ, ਅਸੀਂ ਨਾਰੀਅਲ ਦਾ ਤੇਲ ਲਗਾਉਂਦੀਆਂ ਵਾ ਤੇ ਸਾਨੂੰ ਉਹਦੇ ਨਾਲ ਬਹੁਤ ਵਧੀਆ ਤੇ ਬੜਾ ਵਧੀਆ ਫਾਇਦਾ ਵਾ। ਔਰ ਗੱਲ ਇਹ ਸਹੀ ਵੀ ਆ ਕਿ ਨਾਰੀਅਲ ਦਾ ਤੇਲ ਜਿਹੜਾ ਸਭ ਤੋਂ ਫਾਇਦੇਮੰਦ ਚੀਜ਼ ਆ ਸਕਿਨ ਵਾਸਤੇ। ਜੇ ਤੁਸੀਂ ਉਹਦੇ ਨਾਲ ਆਪਣੀ ਸਕਿਨ ਤੇ ਮਸਾਜ ਕਰਦੇ ਆ, ਤੁਹਾਡੀ ਸਕਿਨ ਬਹੁਤ ਸੋਹਣਾ, ਬੜਾ ਵਧੀਆ ਗਲੋ ਕਰਦੀ ਆ। ਸੋ ਇਸ ਤਰ੍ਹਾਂ ਤੁਸੀਂ ਦੇਸੀ ਘਿਓ ਦੇ ਨਾਲ ਵੀ ਆਪਣੀ ਸਕਿਨ ਨੂੰ ਜਿਹੜੀ ਇੱਕ ਵਧੀਆ ਜਿਹੀ ਮਸਾਜ ਦੇ ਸਕਦੇ ਆ। ਦੇਖ ਸਕਦੇ ਜੇ ਚਿਹਰਾ ਕਿੰਨਾ ਸੋਹਣਾ ਚਮਕਣ ਵੀ ਡੈ ਪਿਆ ਤੇ ਟਾਈਟ ਵੀ ਹੋ ਗਿਆ ਵਾ। ਔਰ ਇਸ ਤਰ੍ਹਾਂ ਸਾਡਾ ਚਿਹਰਾ ਜਿਹੜਾ ਬਿਲਕੁਲ ਇੱਕਦਮ ਝੁਰੜੀਆਂ ਨਹੀਂ ਪੈਂਦੀਆਂ ਵਾ, ਸਕਿਨ ਜਿਹੜੀ ਆ ਗਲੋ ਵੀ ਕਰਨ ਡਈ ਆ ਔਰ ਟਾਈਟ ਵੀ ਹੋ ਗਈ ਆ। ਦੇਖੋ, ਸੋ ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਕਰਿਓ। ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।